ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲਗਾਤਾਰ ਭਾਰੀ ਬਾਰਿਸ਼ ਦੀ ਸਥਿਤੀ ਦੇ ਕਾਰਨ ਗੰਭੀਰ ਬਣੀ ਹਾਲਾਤ। ਜੇਕਰ ਪੰਜਾਬ ਦੇ ਗੱਲ ਕਰੀਏ ਤਾਂ ਪੰਜਾਬ ਦੇ 8 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੋ ਗਈ ਹੈ ਤੇ 1000 ਤੋਂ ਵੱਧ ਜਿਹੜਾ ਕਿ ਅਜਿਹੇ ਪਿੰਡ ਪ੍ਰਭਾਵਿਤ ਹੋਏ ਨੇ। 8 ਲੋਕਾਂ ਦੀ ਮੌਤ ਹੋ ਗਈ ਹੈ ਅਤੇ 3 ਲਾਪਤਾ ਨੇ। ਅੰਮ੍ਰਿਤਸਰ ਦੇ, ਗੁਰਦਾਸਪੁਰ ਦੇ, ਪਠਾਨਕੋਟ, ਤਰਨਤਾਰਨ, ਕਪੂਰਥਲਾ, ਹੁਸ਼ਿਆਰਪੁਰ, ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਕਿ ਉਹ ਪ੍ਰਭਾਵਿਤ ਦੱਸੇ ਜਾ ਰਹੇ ਨੇ, ਜਿੱਥੇ 11,330 ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਜੰਮੂ ਕਸ਼ਮੀਰ ਦੇ ਰਿਆਸੀ ਜ਼ਿਲ੍ਹੇ ਦੇ ਬਦਰ ਪਿੰਡ ਦੇ ਵਿੱਚ ਜ਼ਮੀਨ ਖਿਸਕ ਗਈ ਹੈ, ਜਿੱਥੇ ਹੁਣ ਤੱਕ ਜੋ 7 ਲਾਸ਼ਾਂ ਬਰਾਮਦ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ। ਜੇਕਰ ਰਾਮਬਨ ਦੀ ਗੱਲ ਕਰੀਏ ਤਾਂ ਰਾਮਬਨ ਦੇ ਰਾਜਗੜ੍ਹ ਦੇ ਵਿੱਚ ਬੱਦਲ ਫਟਣ ਦੇ ਕਾਰਨ 4 ਲੋਕਾਂ ਦੀ ਮੌਤ ਹੋਈ ਹੈ ਅਤੇ ਇੱਕ ਵਿਅਕਤੀ ਲਾਪਤਾ ਹੋਇਆ। ਕਟੜਾ ਦੇ ਵਿੱਚ ਵੈਸ਼ਨੋ ਦੇਵੀ ਯਾਤਰਾ 5 ਦਿਨਾਂ ਦੇ ਲਈ ਰੋਕ ਦਿੱਤੀ ਗਈ ਹੈ। ਹਿਮਾਚਲ ਪ੍ਰਦੇਸ਼ ਦੇ ਚੰਬਾ ਜ਼ਿਲ੍ਹੇ ਦੇ ਵਿੱਚ ਮਣੀ ਮਹੇਸ਼ ਯਾਤਰਾ ਨੂੰ ਵੀ ਜਿਹੜਾ ਕਿ ਰੋਕ ਦਿੱਤਾ ਗਿਆ। ਜਿਸ ਤਰ੍ਹਾਂ ਜਿਹੜੇ ਹਾਲਾਤ ਉੱਥੇ ਦੇ ਸੁਧਰਨਗੇ, ਮੌਸਮ ਜਿਹੜਾ ਕਿ ਸਹੀ ਦਿਸ਼ਾ ਦੇ ਵਿੱਚ ਆਏਗਾ, ਤਾਂ ਫਿਰ ਇਸ ਯਾਤਰਾ ਨੂੰ ਜਿਹੜਾ ਕਿ ਦੁਬਾਰਾ ਚਾਲੂ ਕੀਤਾ ਜਾਏਗਾ। ਹੁਣ ਤੱਕ 10 ਸ਼ਰਧਾਲੂਆਂ ਦੀ ਜਿਹੜੀ ਹੈ ਕਿ ਮੌਤ ਹੋਣ ਦੀ ਇੱਥੇ ਖਬਰ ਸਾਹਮਣੇ ਆ ਰਹੀ ਹੈ। 4 ਲਾਪਤਾ ਦੱਸੇ ਜਾ ਰਹੇ ਨੇ ਅਤੇ 7 ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਅਗਲੇ 24 ਘੰਟਿਆਂ ਦੇ ਲਈ ਹਿਮਾਚਲ ਪ੍ਰਦੇਸ਼ ਦੇ ਚੰਬਾ, ਕਾਂਗੜਾ ਤੇ ਕੁੱਲੂ ਜ਼ਿਲ੍ਹਿਆਂ ਦੇ ਵਿੱਚ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਲਗਾਤਾਰ ਜਿਹੜੀ ਕਿ ਬਣੀ ਹੋਈ ਹੈ। ਮੰਡੀ, ਸ਼ਿਮਲਾ, ਸੋਲਨ ਤੇ ਜੋ ਸਿਰਮੌਰ ਜ਼ਿਲ੍ਹਿਆਂ ਦੇ ਵਿੱਚ ਪੀਲਾ ਅਲਰਟ ਵੀ ਜਾਰੀ ਕੀਤਾ ਗਿਆ, ਜਦੋਂ ਕਿ ਸ਼ਿਮਲਾ ਦੇ ਕਿੰਨੌਰ 'ਚ ਵੀ ਜੋ ਨਿਗੁਲਸਰੀ ਅਤੇ ਨਾਥਪਾ ਸਲਾਈਡ ਦੇ ਵਿੱਚ ਜਿਹੜਾ ਕਿ ਸਲਾਈਡਿੰਗ ਹੋਈ ਹੈ ਅਤੇ ਕੁਝ ਪੁਆਇੰਟ ਜਿਹੜੇ ਨੇ ਉਹ ਬੰਦ ਕੀਤੇ ਗਏ ਨੇ। ਹਰਿਆਣਾ ਦੇ ਵਿੱਚ ਲਗਾਤਾਰ 2 ਦਿਨਾਂ ਤੋਂ ਮੀਂਹ ਦੀ ਚੇਤਾਵਨੀ ਹੈ। ਘੱਗਰ ਨਦੀ ਖਤਰੇ ਦੇ ਪੱਧਰ ਨੂੰ ਜਿਹੜੀ ਆ ਉਹ ਪਾਰ ਕਰ ਗਈ ਹੈ। ਫਰੀਦਾਬਾਦ ਦੇ ਵਿੱਚ ਯਮੁਨਾ ਤੇ ਕੁਰੂਕਸ਼ੇਤਰ ਮਾਰਕੰਡਾ ਨਦੀ ਜਿਹੜੀ ਆ ਪੂਰੇ ਉਫਾਨ ਦੇ ਵਿੱਚ ਹੈ, ਜਿਸ ਤੋਂ ਬਾਅਦ ਕੁਰੂਕਸ਼ੇਤਰ ਦੇ 7 ਪਿੰਡਾਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ। ਜੇਕਰ ਬਿਹਾਰ ਦੀ ਗੱਲ ਕਰੀਏ ਤਾਂ ਮਾਨਸੂਨ ਦੇ ਉਤਰਾਅ ਚੜ੍ਹਾਅ ਦੇ ਇੱਥੇ ਵੀ ਲਗਾਤਾਰ ਜਾਰੀ ਨੇ। ਮੌਸਮ ਵਿਭਾਗ ਨੇ ਦਰਭੰਗਾ, ਮਧੂਬਨੀ ਸਮੇਤ 25 ਜ਼ਿਲ੍ਹਿਆਂ ਦੇ ਵਿੱਚ ਪੀਲਾ ਅਲਰਟ ਜਾਰੀ ਕੀਤਾ ਗਿਆ। ਤੇਜ਼ ਹਵਾਵਾਂ ਤੇ ਬਿਜਲੀ ਡਿੱਗਣ ਦੇ ਨਾਲ ਮੀਂਹ ਪੈਣ ਦੀ ਸੰਭਾਵਨਾ ਵੀ ਲਗਾਤਾਰ ਜਤਾਈ ਜਾ ਰਹੀ ਹੈ। ਗਵਾਲੀਅਰ, ਗੁਨਾ ਸਮੇਤ ਮੱਧ ਪ੍ਰਦੇਸ਼ ਦੇ 23 ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਦੀ ਚੇਤਾਵਨੀ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ। ਲਗਭਗ ਕੁੱਲ ਮਿਲਾ ਕੇ ਜੇਕਰ ਗੱਲ ਕਰੀਏ ਤਾਂ ਹਿਮਾਚਲ ਤੋਂ ਲੈ ਕੇ ਜਿਹੜਾ ਕਿ ਪੂਰੇ ਭਾਰਤ ਵਰਸ਼ ਦੇ ਵਿੱਚ ਲਗਾਤਾਰ ਇਹ ਸਥਿਤੀ ਬਣੀ ਹੋਈ ਹੈ। ਹੜ੍ਹਾਂ ਦੀ ਸਥਿਤੀ ਲਗਾਤਾਰ ਜਿਹੜੀ ਹੈ ਉਹ ਬਣੀ ਹੋਈ ਹੈ। ਨਦੀਆਂ, ਨਾਲੇ, ਇੱਥੋਂ ਤੱਕ ਕਿ ਡੈਮ ਜਿਹੜੇ ਨੇ ਉਫਾਨ ਦੇ ਵਿੱਚ ਨੇ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ। ਤਸਵੀਰਾਂ ਤੁਹਾਨੂੰ ਅਸੀਂ ਜਿਹੜਾ ਕਿ ਚਮੋਲੀ ਦੀਆਂ, ਰੁਦਰ ਪ੍ਰਯਾਗ ਦੀਆਂ, ਪੰਜਾਬ ਦੀ ਜੇਕਰ ਗੱਲ ਕਰੀਏ ਅੰਮ੍ਰਿਤਸਰ ਦੀਆਂ ਤੁਹਾਨੂੰ ਤਸਵੀਰਾਂ, ਗੁਰਦਾਸਪੁਰ, ਫਾਜ਼ਿਲਕਾ, ਬਠਿੰਡਾ, ਪਠਾਨਕੋਟ ਅਤੇ ਜੰਮੂ ਕਸ਼ਮੀਰ ਦੇ ਵਿੱਚ ਰਾਮਬਨ ਤੇ ਹਿਮਾਚਲ ਤੋਂ ਮੰਡੀ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਇਸ ਵਕਤ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਸਮਾਨ ਤੋਂ ਜਿਹੜੀ ਹੈ ਆਫਤ ਬਰਸ ਰਹੀ ਹੈ। ਤਾਂ ਇਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। ਤਾਂ ਹਰ ਇੱਕ ਦੇ ਮੂੰਹ ਦੇ ਵਿੱਚੋਂ ਇੱਕੋ ਅਰਦਾਸ ਨਿਕਲ ਰਹੀ ਹੈ, ਦਾਤਾ ਜੀ ਮਿਹਰ ਕਰੋ। ਸੋ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਵੱਖ-ਵੱਖ ਜਿਹੜਾ ਕਿ ਸੂਬਿਆਂ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਿਮਾਚਲ ਦੇ ਵਿੱਚ ਆਏ ਦਿਨ ਬੱਦਲ ਫਟਣ ਦੀਆਂ ਜਿਹੜੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ, ਘਟਨਾਵਾਂ ਆਉਂਦੀਆਂ ਰਹਿੰਦੀਆਂ ਅਤੇ ਜੇ ਇੱਥੋਂ ਸਥਿਤੀ ਕੰਟਰੋਲ ਦੇ ਵਿੱਚ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਮੀਂਹ ਦੇ ਕਾਰਨ ਲੈਂਡ ਸਲਾਈਡਿੰਗ ਜਿਹੜੀ ਆ ਉਹ ਉਸ ਦੀਆਂ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ। ਤੇ ਜੇਕਰ ਹੁਣ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਸਥਿਤੀ ਜਿਹੜੀ ਹੈ ਕੰਟਰੋਲ ਤੋਂ ਬਾਹਰ ਹੈ। ਤਾਂ ਉੱਥੇ ਹੀ ਮੌਨਸਟਰ ਟਰੱਕਾਂ ਦੇ ਨਾਲ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ। NDRF ਦੀਆਂ ਟੀਮਾਂ।